ਮਾਤਾ ਗੁਜਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੀ ਯਾਦ ਦੇ ਵਿੱਚ ਆਮ ਖਾਸ ਬਾਗ ਦੇ ਵਿੱਚ ਇੱਕ ਵਿਲੱਖਣ ਪੇਸ਼ਕਾਰੀ ਕੀਤੀ ਗਈ। ਇਸ ਪੇਸ਼ਕਾਰੀ ਦੇ ਵਿੱਚ ਪਰਿਵਾਰ ਵਿਛੋੜੇ ਤੋਂ ਲੈ ਕੇ ਚੱਪੜ ਚਿੜੀ ਤੱਕ ਦਾ ਇਤਿਹਾਸ ਦਰਸਾਇਆ ਗਿਆ। ਹਰਚਰਨ ਸਿੰਘ ਲਾਟ ਦੇ ਵੱਲੋਂ ਲਿਖੀ ਗਈ ਇਸ ਪੂਰੀ ਵਿਲੱਖਣ ਪੇਸ਼ਕਾਰੀ ਦੇ ਮੌਕੇ ਤੇ ਐਸਡੀਐਮ ਅਰਵਿੰਦ ਕੁਮਾਰ ਦਾ ਕਹਿਣਾ ਸੀ ਕਿ ਅਜਿਹੇ ਪ੍ਰੋਗਰਾਮ ਪੇਸ਼ ਕਰਕੇ ਸਾਨੂੰ ਲੋਕਾਂ ਨੂੰ ਸੇਧ ਦੇਣੀ ਚਾਹੀਦੀ ਹੈ, ਤਾਂ ਜੋ ਸਾਡੇ ਜਿਹੜਾ ਗੌਰਵਮਈ ਇਤਿਹਾਸ ਹੈ, ਇਸ ਤੋਂ ਸਿੱਖਣ ਨੂੰ ਬੱਚਿਆਂ ਨੂੰ ਤੇ ਆਮ ਲੋਕਾਂ ਨੂੰ ਕੁਝ ਮਿਲ ਸਕੇ।
ਅੱਜ ਆਮ ਖਾਸ ਬਾਗ ਦੇ ਵਿੱਚ ਸ਼ਹੀਦੀ ਜੋੜ ਮੇਲ ਦੀ ਪਹਿਲੇ ਦੀਵਾਨ ਦੇ ਵੇਲੇ ਦੋਵੇਂ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੀ ਸ਼ਹਾਦਤ, ਦੋਵੇਂ ਛੋਟੇ ਸਾਹਿਬਜ਼ਾਦੇ ਜਿਨ੍ਹਾਂ ਨੂੰ ਦੀਵਾਰਾਂ ਦੇ ਵਿੱਚ ਚਿਣਵਾ ਕੇ ਸਰਹੰਦ ਦੇ ਵਜ਼ੀਰ ਨੇ ਕਤਲ ਕਰ ਦਿੱਤਾ ਸੀਗਾ, ਉਹਨਾਂ ਦੀ ਪਵਿੱਤਰ ਯਾਦ ਦੇ ਵਿੱਚ ਇੱਕ ਨਾਟਕ ਗੁਰਬਖਸ਼ ਲਾਟਾ ਜੀ ਦੇ ਟੀਮ ਵੱਲੋਂ ਤਿਆਰ ਕੀਤਾ ਗਿਆ ਹੈ, ਲਾਈਟ ਐਂਡ ਸਾਊਂਡ ਪ੍ਰੋਗਰਾਮ, ਉਹਦੀ ਪੇਸ਼ਕਾਰੀ ਕੀਤੀ ਗਈ ਹੈ। ਇਸ ਦੇ ਵਿੱਚ ਉਹਨਾਂ ਦਾ ਜਿਹੜਾ ਇੱਕ ਲਾਸਾਨੀ ਕੁਰਬਾਨੀ ਹੈ, ਸੁਪਰੀਮ ਸੈਕਰੀਫਾਈਸ ਹੈ, ਉਸ ਨੂੰ ਦਿਖਾਇਆ ਗਿਆ ਹੈ।
ਜਿੰਦਾਂ ਨਿੱਕੀਆਂ ਨਾਟਕ ਇਹ ਡਾਕਟਰ ਹਰਚਰਨ ਸਿੰਘ ਉਹਨਾਂ ਦੇ ਤਿੰਨ ਨਾਟਕਾਂ ਦੀ ਹੈਗਾ ਜੋ ਮਿਲਾ ਕੇ ਬਣਿਆ, ਚਮਕੌਰ ਦੀ ਗੜ੍ਹੀ, ਸਰਹੰਦ ਦੀ ਕੰਧ ਤੇ ਜ਼ਫਰਨਾਮਾ। ਤੇ ਬਹੁਤ ਸਾਲਾਂ ਦੀ ਮਿਹਨਤ ਹੈ, ਉਸ ਤੋਂ ਬਾਅਦ ਇਹ ਚੱਲਿਆ। ਜਿੰਨੇ ਵੀ ਕਲਾਕਾਰ ਵੀ ਤੁਸੀਂ ਦੇਖੇ ਆ, ਤੁਸੀਂ ਸੀਰੀਅਲ ਦੇ ਵਿੱਚ ਜਾਂ ਗਾਣਿਆਂ 'ਚ ਦੇਖਦੇ ਹੋਣੇ ਆ, ਥੀਏਟਰ ਦੇ ਬਹੁਤ ਸੀਨੀਅਰ ਕਲਾਕਾਰਾਂ ਦਾ ਐਫਰਟ ਹੈ ਜੋ ਅੱਜ ਦਾ ਸ਼ੋਅ ਹੋਇਆ। ਤੇ ਸਾਨੂੰ ਵੀ ਬਹੁਤ ਖੁਸ਼ੀ ਹੈ ਕਿ ਇਸ ਇਤਿਹਾਸਿਕ ਸ਼ਹਿਰ ਵਿੱਚ ਤੇ ਇੰਨੇ ਕੁ ਇਤਿਹਾਸਿਕ ਮੌਕੇ ਤੇ ਸਾਨੂੰ ਇੱਥੇ ਪੇਸ਼ ਕਰਨ ਦੀ ਜ਼ਿੰਮੇਵਾਰੀ ਮਿਲੀ ਹੈ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ। ਇਹਦੇ ਵਿੱਚ 25 ਆਰਟਿਸਟ ਆ ਜੀ, ਕਲਾਕਾਰ ਤਕਰੀਬਨ ਸਾਰੇ ਪੰਜਾਬ ਵਿੱਚੋਂ ਹੀ ਆ, ਚੰਡੀਗੜ੍ਹ ਤੋਂ, ਸੰਗਰੂਰ ਤੋਂ, ਪਾਤੜਾਂ ਤੋਂ, ਬਠਿੰਡੇ ਤੋਂ, ਚਾਰੋਂ ਪਾਸੋਂ ਹੀ ਆ ਕਲਾਕਾਰ। ਇਹਨੂੰ ਅਸੀਂ ਤਕਰੀਬਨ ਇੱਕ ਮਹੀਨੇ ਦੀ ਰਿਹਰਸਲ ਹੁੰਦੀ ਆ ਜਿਹੜੀ ਅਸੀਂ ਕਰਦੇ ਆ, ਤੇ ਉਸ ਤੋਂ ਬਾਅਦ ਆ ਕੇ ਫਿਰ ਇਹਦੀ ਪਰਫਾਰਮੈਂਸ ਹੁੰਦੀ ਹੈ।
जिंदा पकड़ना है, जिंदा, ਵਰਨਾ ਮੈਂ ਤਬਾਹ ਹੋ ਜਾਵਾਂਗਾ। ਮੈਂ ਸ਼ਹਿਨਸ਼ਾਹ ਔਰੰਗਜ਼ੇਬ ਨੂੰ ਕੀ ਮੂੰਹ ਦਿਖਾਵਾਂਗਾ? ਜਾਓ, ਗੁਰੂ ਨੂੰ ਹਰ ਹਾਲਤ ਵਿੱਚ ਜ਼ਿੰਦਾ ਪਕੜੋ, ਜ਼ਿੰਦਾ।
ਜ਼ੋਰਾਵਰ ਸਿੰਘ ਅਤੇ ਫਤਿਹ ਸਿੰਘ ਨੂੰ ਗੰਗੂ ਰਸੋਈਆ ਆਪਣੇ ਪਿੰਡ ਸਹੇੜੀ ਲੈ ਗਿਆ। ਰਾਤ ਨੂੰ ਗੰਗੂ ਨੇ ਮੋਹਰਾਂ ਵਾਲੀ ਖੁਰਜੀ ਚੋਰੀ ਕਰ ਲਈ ਤੇ ਆਪਣੀ ਬੇਈਮਾਨੀ ਤੇ ਪਰਦਾ ਪਾਉਣ ਲਈ ਮਾਤਾ ਗੁਜਰੀ ਜੀ ਅਤੇ ਸਾਹਿਬਜ਼ਾਦਿਆਂ ਦਾ ਭੇਦ ਦੱਸਣ ਮੋਰਿੰਡੇ ਦੇ ਫੌਜਦਾਰ ਜਾਨੀ ਖਾਨ ਕੋਲ ਪੁੱਜਾ।
ਕੋਤਵਾਲ ਨੂੰ ਮਿਲਣਾ ਹੈ, ਬੜਾ ਜ਼ਰੂਰੀ ਕੰਮ ਹੈ।
ਖੜ ਜਾ ਇੱਥੇ, ਕੀ ਕੰਮ ਹੈ?
ਉਹ ਮੈਂ ਕੋਤਵਾਲ ਨੂੰ ਹੀ ਦੱਸਾਂਗਾ।
ਓਏ, ਜਿੰਦਾ ਕਰ ਦੂੰ ਤੈਨੂੰ ਮੈਂ, ਰੁਕ ਇੱਥੇ।
ਮੈਨੂੰ ਜਾਣ ਦਿਓ।
ਖਬਰਦਾਰ!
ਜਾਣ ਦਿਓ ਮੈਨੂੰ।
ਓਏ, ਤੈਨੂੰ ਸੁਣਦਾ ਨਹੀਂ?
ਜਾਣ ਦਿਓ।
ਦੱਸ ਕਿੱਥੇ ਕਾਫਰ?
ਕੋਤਵਾਲ ਸਾਹਿਬ, ਕੋਤਵਾਲ ਸਾਹਿਬ। ਕਿਆ ਗੰਗੂ?
ਤੇਰੀ ਇੰਨੀ ਹਿੰਮਤ, ਤੈਨੂੰ ਮੌਤ ਦਾ ਡਰ ਨਹੀਂ?
ਮਾਈ ਬਾਪ।
ਕਿੱਥੇ ਆ ਤੇਰਾ ਗੁਰੂ?
ਪਤਾ ਨਹੀਂ ਹਜ਼ੂਰ।
ਪਤਾ ਨਹੀਂ? ਪਾਓ ਲੰਮਾ ਇਹਨੂੰ।
ਮੇਰੀ ਗੱਲ ਤਾਂ ਸੁਣੋ। ਓ ਰੁਕੋ, ਰੁਕੋ, ਓ ਮੇਰੀ ਗੱਲ ਤਾਂ ਸੁਣ ਲਓ। ਮੈਂ ਤਾਂ ਗੁਰੂ ਦੇ ਪਰਿਵਾਰ ਦੀ ਸੂਹ ਦੇਣ ਆਇਆ ਸੀ।
ਹੈਂ? ਠਹਿਰੋ ਓਏ, ਹਾਂ, ਬੋਲ।
ਗੁਰੂ ਦੇ ਦੋ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਮੇਰੇ ਪਿੰਡ ਸਹੇੜੀ ਮੇਰੇ ਘਰ ਬੈਠੇ ਨੇ।
ਤੇਰੇ ਘਰ? ਤੇਰੇ ਘਰ ਕਿੱਦਾਂ ਆਏ?
ਸਰਸਾ ਨਦੀ ਤੇ ਸਾਰਾ ਪਰਿਵਾਰ ਵਿਛੜ ਗਿਆ ਤੇ ਮੈਂ ਬੱਚਿਆਂ ਅਤੇ ਮਾਤਾ ਜੀ ਨੂੰ ਆਪਣੇ ਪਿੰਡ ਲੈ ਆਇਆ।
ਜੇ ਤੇਰੀ ਖਬਰ ਝੂਠੀ ਨਿਕਲੀ ਤਾਂ ਤੇਰਾ ਘਣ ਬੱਚਾ ਪੀੜ ਦਿੱਤਾ ਜਾਏਗਾ।
ਹੁਜ਼ੂਰ, ਜੇ ਖਬਰ ਸੱਚੀ ਨਿਕਲੀ?
ਜੇ ਸੱਚਮੁੱਚ ਬੱਚੇ ਸਾਡੇ ਹੱਥ ਲੱਗ ਗਏ ਤਾਂ ਫੇਰ ਤੈਨੂੰ ਮੂੰਹ ਮੰਗਿਆ ਇਨਾਮ ਦਿੱਤਾ ਜਾਏਗਾ।
ਕਰ ਲਿਆ ਅਤੇ ਸੂਬਾ ਸਰਹੰਦ ਨਵਾਬ ਵਜ਼ੀਰ ਖਾਨ ਦੇ ਸਪੁਰਦ ਕਰ ਦਿੱਤਾ।
ਵਜ਼ੀਰ ਖਾਨ ਨੇ ਉਹਨਾਂ ਨੂੰ ਪੋਹ ਦੀ ਹੱਡ 18ਵੀਂ ਸਰਦ ਰਾਤ ਨੂੰ ਠੰਡੇ ਬੁਰਜ ਵਿੱਚ ਕੈਦ ਕਰ ਦਿੱਤਾ। ਦਾਦੀ ਭੁੱਖਣ ਭਾਣੇ ਮਾਸੂਮ ਬੱਚਿਆਂ ਨੂੰ ਸਿੱਖ ਧਰਮ ਦ੍ਰਿੜ ਕਰਾਉਣ ਲੱਗੀ।
ਮੇਰੇ ਆਲਾ ਅਹਿਲਕਾਰੋ, ਜਿਵੇਂ ਕਿ ਤੁਹਾਨੂੰ ਇਲਮ ਹੀ ਹੈ ਕਿ ਅਸੀਂ ਬੱਚਿਆਂ ਨੂੰ ਤਰ੍ਹਾਂ ਤਰ੍ਹਾਂ ਦੇ ਤਸੀਹੇ ਦੇ ਚੁੱਕੇ ਹਾਂ, ਪਰ ਪਤਾ ਨਹੀਂ ਉਹ ਕਿਸ ਮਿੱਟੀ ਦੇ ਬਣੇ ਹੋਏ ਨੇ, ਬੇਖੌਫ ਜੈਕਾਰੇ ਬੁਲਾਉਂਦੇ ਨੇ।
ਹਜ਼ੂਰ, ਮੇਰੀ ਅਰਜ਼ ਮੰਨੋ, ਫੌਰਨ ਕਤਲ ਦਾ ਹੁਕਮ ਦੇ ਦਿਓ।
ਹਾਂ, ਕਾਫੀ ਸੋਚ ਵਿਚਾਰ ਪਿੱਛੋਂ ਅਸੀਂ ਅੱਜ ਇਹ ਫੈਸਲਾ ਕੀਤਾ ਹੈ।
ਵਜ਼ੀਰ ਖਾਨ! ਜਾਂ ਫਿਰ ਮੇਰੇ ਹਵਾਲੇ ਕਰ ਦੇ।
ਸ਼ੇਰ ਮੁਹੰਮਦ, ਇਹ ਤੂੰ ਕੀ ਕਹਿ ਰਿਹਾ? ਇਹ ਤੇਰੇ ਭਰਾ ਦੇ ਕਾਤਲ ਦੇ ਬੱਚੇ ਨੇ, ਤੂੰ ਇਹਨਾਂ ਤੋਂ ਬਦਲਾ ਲੈ।
ਉਹ ਬਦਲਾ ਤਾਂ ਮੈਂ ਮਰਦਾਂ ਵਾਂਗ ਮੈਦਾਨੇ ਜੰਗ ਵਿੱਚ ਲਵਾਂਗਾ। ਬੇਗੁਨਾਹ ਬੱਚਿਆਂ ਨੂੰ ਕਤਲ ਕਰਨਾ ਦੀਨ ਇਸਲਾਮ ਦੀ ਤੌਹੀਨ ਹੈ। ਅੰਤ ਸਮੇਂ ਇਹ ਤੇਰੇ ਮਦਦਗਾਰ ਨਹੀਂ ਹੋਣਗੇ।
ਵਜ਼ੀਰ ਖਾਨ, ਹੁਕਮ ਸੁਣਾ, ਕੁਫਰ ਦੀ ਆਵਾਜ਼ ਹਮੇਸ਼ਾ ਹਮੇਸ਼ਾ ਲਈ ਬੰਦ ਕਰ ਦੇ।
ਵਜ਼ੀਰ ਖਾਨ, ਅਜੇ ਵੀ ਵਕਤ ਹੈ, ਮਾਸੂਮਾਂ ਦੀ ਆਹ ਤੋਂ ਬਚ। ਯਾਦ ਰੱਖ, ਮੋਏ ਬੱਕਰੇ ਦੀ ਖੱਲ ਲੋਹਾ ਵੀ ਭਸਮ ਕਰ ਦਿੰਦੀ ਹੈ।
ਵਜ਼ੀਰ ਖਾਨ, ਦੀਨ ਦੇ ਦੁਸ਼ਮਣਾਂ ਤੇ ਰਹਿਮ ਨਾ ਕਰ, ਫੌਰਨ ਕਤਲ ਦਾ ਹੁਕਮ ਸੁਣਾ।
ਵਜ਼ੀਰ ਖਾਨ, ਅਜੇ ਵੀ ਵਕਤ ਹੈ, ਸੱਚ ਦੀ ਆਵਾਜ਼ ਨੂੰ ਪਹਿਚਾਨ।
ਵਜ਼ੀਰ ਖਾਨ, ਇਹਨਾਂ ਕਾਫਰਾਂ ਦੇ ਹਮਦਰਦਾਂ ਵੱਲ ਬਿਲਕੁਲ ਧਿਆਨ ਨਾ ਦੇ, ਕਤਲ ਦਾ ਹੁਕਮ ਸੁਣਾਓ, ਜਲਦੀ ਸੁਣਾਓ।
ਮੈਂ ਬੱਚਿਆਂ ਦੇ ਕਤਲ ਦਾ ਹੁਕਮ ਦਿੰਦਾ ਹਾਂ, ਬੱਚਿਆਂ ਨੂੰ ਕਤਲ ਕਰ ਦਿੱਤਾ ਜਾਏ।
ਮਾਛੀਵਾੜੇ ਤੋਂ ਦਸ਼ਮੇਸ਼ ਪਿਤਾ ਜੀ ਦੋ ਸਿੱਦਕੀ ਪਠਾਣਾਂ, ਨਬੀ ਖਾਨ ਤੇ ਗਨੀ ਖਾਨ ਦੀ ਮਦਦ ਨਾਲ ਪਿੰਡ ਜੱਟਪੁਰੇ ਪੁੱਜੇ। ਉੱਥੇ ਗੁਰੂ ਜੀ ਨੂੰ ਦੋਵੇਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਖਬਰ ਮਿਲੀ। ਅਗਲੇ ਪਿੰਡ ਦੀਨਾ ਕਾਂਗੜ ਤੋਂ ਦਸ਼ਮੇਸ਼ ਪਿਤਾ ਨੇ ਔਰੰਗਜ਼ੇਬ ਦੇ ਨਾਮ ਜ਼ਫਰਨਾਮਾ ਲਿਖਿਆ।
ਜੇਹਾ ਸ਼ੁਦ ਕਿ ਚੂੰ ਬਚਗਾਂ ਕੁਸ਼ਤਰ ਚਾਰ, ਕਿ ਬਾਕੀ ਬਿਮਾ ਦਸਤ ਪੇਚੀਦਾ ਮਾਰ। ਗੁਰਪੀਰ ਨਾਲ ਮੇਰੇ ਵੱਲੋਂ ਸਖਤ ਧੋਖਾ ਹੋ ਗਿਆ ਹੈ।
ਬਾਬਰ ਨੇ ਬਾਬਾ ਨਾਨਕ ਅੱਗੇ ਸਿਰ ਝੁਕਾਇਆ ਸੀ, ਮਗਰ ਮੈਂ ਗੁਰੂ ਘਰ ਨਾਲ ਆਡਾ ਲਾ ਲਿਆ ਹੈ। ਇਸ ਖਤ ਦਾ ਨਾਮ ਹੈ ਜ਼ਫਰਨਾਮਾ। ਯਕੀਨਨ ਗੁਰੂ ਦੀ ਫਤਿਹ ਔਰ ਮੇਰੀ ਇਖਲਾਕੀ ਸ਼ਿਕਸਤ ਹੋਈ ਹੈ।
ਅੱਬਾ ਹਜ਼ੂਰ, ਛੋਟੇ ਤਾਂ ਸਹੀ ਸਲਾਮਤ ਹਨ?
ਬੇਟੀ, ਬੇਟੀ, ਇਹ ਨਾ ਪੁੱਛੇਂ ਤਾਂ ਅੱਛਾ ਹੈ।
ਅੱਬਾ ਹਜ਼ੂਰ, ਅੱਬਾ ਹਜ਼ੂਰ, ਜਲਦੀ ਮਨ ਦਾ ਭਾਰ ਹੌਲਾ ਕਰੋ।
ਬੇਟੀ, ਵਜ਼ੀਰ ਖਾਨ ਨੇ ਦੋਨੋਂ ਛੋਟੇ ਬੇਟੇ ਜਿਉਂਦੇ ਨੀਵਾਂ ਵਿੱਚ ਚੁਣਵਾ ਕੇ ਕਤਲ ਕਰਵਾ ਦਿੱਤੇ।
ਨਹੀਂ ਅੱਬਾ ਹਜ਼ੂਰ, ਨਹੀਂ।
ਅੱਜ ਆਮ ਖਾਸ ਬਾਗ ਦੇ ਵਿੱਚ ਸ਼ਹੀਦੀ ਜੋੜ ਮੇਲ ਦੀ ਪਹਿਲੇ ਦੀਵਾਨ ਦੇ ਵੇਲੇ ਦੋਵੇਂ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੀ ਸ਼ਹਾਦਤ, ਦੋਵੇਂ ਛੋਟੇ ਸਾਹਿਬਜ਼ਾਦੇ ਜਿਨ੍ਹਾਂ ਨੂੰ ਦੀਵਾਰਾਂ ਦੇ ਵਿੱਚ ਚਿਣਵਾ ਕੇ ਸਰਹੰਦ ਦੇ ਵਜ਼ੀਰ ਨੇ ਕਤਲ ਕਰ ਦਿੱਤਾ ਸੀਗਾ, ਉਹਨਾਂ ਦੀ ਪਵਿੱਤਰ ਯਾਦ ਦੇ ਵਿੱਚ ਇੱਕ ਨਾਟਕ ਗੁਰਬਖਸ਼ ਲਾਟਾ ਜੀ ਦੇ ਟੀਮ ਵੱਲੋਂ ਤਿਆਰ ਕੀਤਾ ਗਿਆ ਹੈ, ਲਾਈਟ ਐਂਡ ਸਾਊਂਡ ਪ੍ਰੋਗਰਾਮ, ਉਹਦੀ ਪੇਸ਼ਕਾਰੀ ਕੀਤੀ ਗਈ ਹੈ। ਇਸ ਦੇ ਵਿੱਚ ਉਹਨਾਂ ਦਾ ਜਿਹੜਾ ਇੱਕ ਲਾਸਾਨੀ ਕੁਰਬਾਨੀ ਹੈ, ਸੁਪਰੀਮ ਸੈਕਰੀਫਾਈਸ ਹੈ, ਉਸ ਨੂੰ ਦਿਖਾਇਆ ਗਿਆ ਹੈ।
ਜਿੰਦਾਂ ਨਿੱਕੀਆਂ ਨਾਟਕ ਇਹ ਡਾਕਟਰ ਹਰਚਰਨ ਸਿੰਘ ਹੋਣਾਂ ਦੇ ਤਿੰਨ ਨਾਟਕਾਂ ਦੀ ਹੈਗਾ ਜੋ ਮਿਲਾ ਕੇ ਬਣਿਆ, ਚਮਕੌਰ ਦੀ ਗੜ੍ਹੀ, ਸਰਹੰਦ ਦੀ ਕੰਧ ਤੇ ਜ਼ਫਰਨਾਮਾ। ਤੇ ਬਹੁਤ ਸਾਲਾਂ ਦੀ ਮਿਹਨਤ ਹੈ, ਉਸ ਤੋਂ ਬਾਅਦ ਇਹ ਚੱਲਿਆ। ਜਿੰਨੇ ਵੀ ਕਲਾਕਾਰ ਵੀ ਤੁਸੀਂ ਦੇਖੇ ਆ, ਤੁਸੀਂ ਸੀਰੀਅਲ ਦੇ ਵਿੱਚ ਜਾਂ ਗਾਣਿਆਂ 'ਚ ਦੇਖਦੇ ਹੋਣੇ ਆ, ਥੀਏਟਰ ਦੇ ਬਹੁਤ ਸੀਨੀਅਰ ਕਲਾਕਾਰਾਂ ਦਾ ਐਫਰਟ ਹੈ ਜੋ ਅੱਜ ਦਾ ਸ਼ੋਅ ਹੋਇਆ। ਤੇ ਸਾਨੂੰ ਵੀ ਬਹੁਤ ਖੁਸ਼ੀ ਹੈ ਕਿ ਇਸ ਇਤਿਹਾਸਿਕ ਸ਼ਹਿਰ ਵਿੱਚ ਤੇ ਇੰਨੇ ਕੁ ਇਤਿਹਾਸਿਕ ਮੌਕੇ ਤੇ ਸਾਨੂੰ ਇੱਥੇ ਪੇਸ਼ ਕਰਨ ਦੀ ਜ਼ਿੰਮੇਵਾਰੀ ਮਿਲੀ ਹੈ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ। ਇਹਦੇ ਵਿੱਚ 25 ਆਰਟਿਸਟ ਆ ਜੀ, ਕਲਾਕਾਰ ਤਕਰੀਬਨ ਸਾਰੇ ਪੰਜਾਬ ਵਿੱਚੋਂ ਹੀ ਆ, ਚੰਡੀਗੜ੍ਹ ਤੋਂ, ਸੰਗਰੂਰ ਤੋਂ, ਪਾਤੜਾਂ ਤੋਂ, ਬਠਿੰਡੇ ਤੋਂ, ਚਾਰੋਂ ਪਾਸੋਂ ਹੀ ਆ ਕਲਾਕਾਰ। ਇਹਨੂੰ ਅਸੀਂ ਤਕਰੀਬਨ ਇੱਕ ਮਹੀਨੇ ਦੀ ਰਿਹਰਸਲ ਹੁੰਦੀ ਆ ਜਿਹੜੀ ਅਸੀਂ ਕਰਦੇ ਆ, ਤੇ ਉਸ ਤੋਂ ਬਾਅਦ ਆ ਕੇ ਫਿਰ ਇਹਦੀ ਪਰਫਾਰਮੈਂਸ ਹੁੰਦੀ ਹੈ।